ਐਸੀ ਸਰਪੰਚ ਜਿੰਦਾਬਾਦ! ਐਸੀ ਸਰਪੰਚ ਜਿੰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਧਰਮਿੰਦਰ ਸਰਪੰਚ ਜਿੰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇੱਕੀ ਦੁੱਕੀ ਚੱਕ ਦਿਆਂਗੇ!
ਚੱਕ ਦਿਆਂਗੇ!
ਇੱਕੀ ਦੁੱਕੀ ਚੱਕ ਦਿਆਂਗੇ!
ਰੱਖ ਦਿਆਂਗੇ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦਲਿਤਾਂ ਨੂੰ ਇਨਸਾਫ ਦਿਓ!
ਇਨਸਾਫ ਦਿਓ, ਇਨਸਾਫ ਦਿਓ!
ਦਲਿਤ ਸਮਾਜ ਨੂੰ ਇਨਸਾਫ ਦਿਓ!
ਇਨਸਾਫ ਦਿਓ, ਇਨਸਾਫ ਦਿਓ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੱਕੀ ਦੁੱਕੀ ਚੱਕ ਦਿਆਂਗੇ! ਇੱਕੀ ਦੁੱਕੀ ਚੱਕ ਦਿਆਂਗੇ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲਿਤਾਂ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦਲਿਤ ਸਮਾਜ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦਲਿਤ ਸਮਾਜ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਝੂਠੇ ਪਰਚੇ।
ਇਨਸਾਫ ਦਿਓ, ਇਨਸਾਫ ਦਿਓ!
ਜਨਤਾ ਨੂੰ ਇਨਸਾਫ ਦਿਓ!
ਇਨਸਾਫ ਦਿਓ, ਇਨਸਾਫ ਦਿਓ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੁੱਛੋ ਵੀ ਧੱਕਾ ਕਿਉਂ ਹੋ ਰਿਹਾ?
ਲਗਾਇਆ ਜੀ।
ਮੈਂ ਜੀ ਪਿੰਡ ਭੱਦਲ ਥੂਹਾ ਦਾ ਮੌਜੂਦਾ ਸਰਪੰਚ ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਕੀ ਮਸਲਾ ਜੀ ਜਿਹੜਾ ਤੁਹਾਡਾ?
ਮਸਲਾ ਇਹ ਹੈ ਜੀ, ਆਪਣੇ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਥਰੂ ਸਾਡੇ ਭੱਦਲ ਥੂਹਾ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀਗਾ।
ਤੇ ਪ੍ਰੋਗਰਾਮ ਰੱਖਣ ਤੋਂ ਬਾਅਦ ਚਲੋ ਉੱਥੇ ਆਮ ਤੌਰ ਤੇ ਚਲੋ ਲੋਕਾਂ ਨੂੰ ਕੋਈ ਪ੍ਰੋਬਲਮ ਆਉਂਦੀਆਂ ਨੇ, ਬਹਿਸ ਹੋ ਜਾਂਦੀ ਆ, ਪਰ ਕਿਸੇ ਗੱਲ ਨੂੰ ਲੈ ਕੇ ਮੇਰੀ ਇਹਨਾਂ ਨਾਲ ਆਪਸ ਵਿੱਚ ਬਹਿਸ ਹੋਈ ਸੀਗੀ।
ਇਹਨਾਂ ਨਾਲ?
ਪੰਚ ਆ ਜਤਿੰਦਰ ਸਿੰਘ ਜੀ ਤੇ ਇੱਕ ਆਪਣੇ ਹੈਗਾ ਮਾਮਦੀਨ ਸਿੰਘ।
ਅੱਛਾ ਜੀ।
ਤੇ ਚਲੋ ਆਪਸ ਵਿੱਚ ਸਾਡੀ ਗੱਲਬਾਤ ਹੋਈ, ਅਸੀਂ ਉਹ ਤਾਂ ਮੈਨੂੰ ਤਾਂ ਇਹਨਾਂ ਨੇ ਇਸ਼ੂ ਮੇਰਾ ਕ੍ਰੀਏਟ ਨਹੀਂ ਕਰਿਆ ਤੇ ਮੇਰੇ ਭਰਾ ਦਾ ਨਾਮ ਲਿਖਾ ਕੇ ਇਹਨਾਂ ਨੇ ਉਹਨੂੰ ਅਰੈਸਟ ਕਰਾ ਪਵਾ ਦਿੱਤੀ ਜੀ ਤੇ ਸ਼ਰੇਆਮ ਧੱਕਾ ਕਰ ਰਹੀ ਹੈ ਪੁਲਿਸ।
ਕਦ ਦੀ ਗੱਲ ਹੈ ਇਹ?
ਇਹ ਸਾਨੂੰ ਕੱਲ੍ਹ ਟਾਈਮ ਦਿੱਤਾ ਗਿਆ ਸੀਗਾ, ਪਰ ਉਰੇ ਅਸੀਂ ਦੋ ਤਿੰਨ ਗੇੜੇ ਮਾਰ ਚੁੱਕੇ ਹਾਂ। ਸਵੇਰੇ ਵੀ ਅੱਜ ਸ਼ਾਮ ਨੂੰ ਪਾਤੀ ਜੀ, ਜਦ ਕਿ ਬੁਲਾਇਆ ਸਾਨੂੰ ਫੈਸਲੇ ਵਾਸਤੇ ਸੀਗਾ।
ਭਰਾ ਦੀ ਅਰੈਸਟ ਕਦ ਪਾਈ ਹੈ? ਅੱਛਾ।
ਤੇ ਉਹ ਸਾਨੂੰ ਧੋਖੇ 'ਚ ਰੱਖ ਕੇ ਇਹਨਾਂ ਨੇ ਇਹ ਕੰਮ ਕਰਿਆ ਜੀ।
ਇਹਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਕਾਰਨ ਇਹ ਤਾਂ ਜੀ ਰਾਜਨੀਤਿਕ ਸਟੰਟ ਹੈ ਇਹਨਾਂ ਦਾ।
ਕਿਹਦੇ ਦਬਾਅ ਹੇਠ ਹੋਇਆ ਕੰਮ ਇਹ?
ਇਹ ਸਰਕਾਰ ਦੇ ਦਬਾਅ ਹੇਠ ਕੰਮ ਹੋ ਰਿਹਾ ਜੀ।
ਕਾਰਨ ਕੀ ਨੇ ਇਹਦੇ ਪਿੱਛੇ?
ਕਾਰਨ ਇਹ ਹੈ ਜੀ, ਚਲੋ ਮੇਰੇ ਪਿੰਡ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਜੀ, ਉਹ ਵਧੀਆ ਕੰਮ ਹੋ ਰਹੇ ਸੀਗੇ, ਪਰ ਮੇਰੇ ਕੰਮ ਨੂੰ ਇਗਨੋਰ ਮਾਰਨ ਵਾਸਤੇ, ਮੈਨੂੰ ਦਬਾਉਣ ਵਾਸਤੇ ਤੇ ਐਸਸੀ ਸਰਪੰਚ ਹੋਣ ਦੇ ਨਾਤੇ ਮੇਰੇ ਤੇ ਜਿਹੜੀ ਜਾਤੀ ਵਿਤਕਰਾ ਵੀ ਕਰਿਆ ਜਾਂਦਾ।
ਐਸਸੀ ਸਰਪੰਚ
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰ ਰਿਹਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਕੱਤਰ ਬਸਪਾ ਪੰਜਾਬ, ਜ਼ੋਨ ਇੰਚਾਰਜ ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ ਰੂਰਲ।
ਇਹ ਕੀ ਮਸਲਾ ਜੀ ਅੱਜ ਇਹ?
ਅੱਜ ਬਹੁਤ ਦੁੱਖ ਹੋਇਆ ਜਦੋਂ ਪਤਾ ਲੱਗਿਆ ਕਿ ਸਾਡੇ ਸਰਪੰਚ ਸਰਦਾਰ ਧਰਮਿੰਦਰ ਸਿੰਘ ਦਾ ਭਰਾ ਪ੍ਰਗਟ ਸਿੰਘ ਨੂੰ ਪੁਲਿਸ ਨੇ ਬਿਨਾਂ ਵਜ੍ਹਾ ਤੇ ਅਰੈਸਟ ਕੀਤਾ। ਇਹਦੇ ਪਿੱਛੇ ਰਾਜਨੀਤਿਕ ਸਟੰਟ ਹੈ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਤੇ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਅਗਰ ਨਾ ਰਿਹਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਡਾ ਸੰਘਰਸ਼ ਵਿੱਢਾਂਗੇ। 22 ਤਰੀਕ ਨੂੰ ਸਾਡਾ ਪੂਰਾ ਪੰਜਾਬ ਦੇ ਵਿੱਚ ਜ਼ਿਲ੍ਹੇ ਪੱਧਰ ਦੇ ਉੱਤੇ ਡੀਸੀ ਨੂੰ ਮੈਮੋਰੰਡਮ ਦੇਣੇ ਆ, ਜਿਹੜਾ ਕਿ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਕੀਤਾ ਹੋਇਆ, ਪਰ ਉਹ ਨਸ਼ੇ ਆ ਜਿਹੜੇ ਇਹਨਾਂ ਦਾ ਨਸ਼ਿਆਂ ਦੀ ਫੂਕ ਨਿਕਲੀ ਪਈ ਹੈ ਤੇ ਜਿਹੜਾ ਯੁੱਧ ਹੈ ਉਹਨਾਂ ਦਾ ਫੇਲ ਹੋ ਰਿਹਾ। ਅਸੀਂ ਪੰਜਾਬ ਸੰਭਾਲੋ ਦੇ ਤਹਿਤ ਪੂਰੇ 15 ਮਾਰਚ ਤੋਂ ਲੈ ਕੇ ਪੰਜਾਬ ਸੰਭਾਲੋ ਦੀ ਰੈਲੀਆਂ ਕਰ ਰਹੇ ਹਾਂ ਤੇ 22 ਤਰੀਕ ਨੂੰ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ, ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ ਸਾਡੇ ਨਾਲ 22 ਤਰੀਕ ਨੂੰ ਧਰਨੇ ਵਿੱਚ ਸ਼ਾਮਲ ਹੋਵੋ। ਜਿਹੜੇ ਉਹੋ ਜਿਹੇ ਸਾਡੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਇਹਨਾਂ ਨੂੰ ਬੰਦ ਕਰਾਵਾਂਗੇ। ਜਿਹੜੇ ਐਸਸੀ ਦੀਆਂ ਗੱਲਬਾਤ ਹੈ, ਉਹਦੇ ਬਾਰੇ ਵੀ ਅਸੀਂ ਪਰਚੇ ਦਰਜ ਕਰਾਵਾਂਗੇ। ਜੇ ਕੋਈ ਕਿਸੇ ਮੁਲਾਜ਼ਮ ਨਾਲ, ਕਿਸੇ ਭੈਣ ਭਾਈ ਨਾਲ ਕੋਈ ਧੱਕਾ ਹੁੰਦਾ ਤਾਂ ਬਹੁਜਨ ਸਮਾਜ ਪਾਰਟੀ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਖੜ੍ਹੀ ਹੈ ਤੇ ਅਸੀਂ ਅੱਜ ਵੀ ਇੱਥੋਂ ਇਨਸਾਫ ਲੈ ਕੇ ਜਾਵਾਂਗੇ। ਤੇ ਸਰਦਾਰ ਧਰਮਿੰਦਰ ਸਿੰਘ ਸਰਪੰਚ ਨੂੰ ਇਸ ਗੱਲ ਦੀ ਕੋਈ ਫਿਕਰ ਨਹੀਂ ਕਰਨਾ ਚਾਹੀਦਾ ਤੇ ਬੇਨਤੀ ਕਰਾਂਗੇ ਤੁਸੀਂ ਹਮੇਸ਼ਾ ਹੀ ਪਾਰਟੀ ਨਾਲ ਜੁੜ ਕੇ ਚੱਲੋ, ਪਾਰਟੀ ਤੁਹਾਡੇ ਨਾਲ ਪੂਰੀ ਹਿੱਕ ਡਾਹ ਕੇ ਖੜ੍ਹੀ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।
ਧਰਮਿੰਦਰ ਸਿੰਘ।
ਵਾਹਿਗੁਰੂ ਜੀ ਕੀ ਫਤਿਹ।
ਧਰਮਿੰਦਰ ਸਿੰਘ
ਇੱਕ ਮਿੰਟ ਵੀਰੇ, ਇੱਕ ਮਿੰਟ।
ਮੈਂ ਗੁਰਮੀਤ ਸਿੰਘ ਚੋਪੜਾ, ਇੰਚਾਰਜ ਮੋਹਾਲੀ। ਸਾਨੂੰ ਅੱਜ ਜਦੋਂ 4 ਵਜੇ 22 ਤਰੀਕ ਦੇ ਧਰਨੇ ਦੀ ਅਸੀਂ ਪਿੰਡਾਂ ਦੇ ਵਿੱਚ ਤਿਆਰੀ ਕਰਨ ਲੱਗੇ ਹੋਏ ਸੀਗੇ, ਸਾਨੂੰ 4 ਵਜੇ ਫੋਨ ਗਿਆ ਧਰਮਿੰਦਰ ਸਾਹਿਬ ਦਾ, ਜਿਹੜੇ ਸਰਪੰਚ ਨੇ ਭੱਦਲ ਥੂਹੇ ਦੇ ਮੌਜੂਦਾ। ਤੇ ਉਹ ਜਦੋਂ ਫੋਨ ਗਿਆ ਸਾਥੀ ਨੂੰ, ਜਦੇ ਥਾਣੇ ਦੇ ਵਿੱਚ ਆ ਕੇ, ਜਦੇ ਅਸੀਂ ਆ ਕੇ SHO ਸਾਹਿਬ ਨਾਲ ਗੱਲ ਕੀਤੀ, ਜਿਨ੍ਹਾਂ ਦੀ ਅਸੀਂ 2 ਘੰਟੇ ਵੇਟ ਵੀ ਕੀਤੀ ਹੈ। 2-2.5 ਘੰਟੇ ਵੇਟ ਕਰਨ ਤੋਂ ਬਾਅਦ ਜਦੋਂ SHO ਸਾਹਿਬ ਆਏ ਤਾਂ ਉਹਨਾਂ ਨੂੰ ਮਿਲੇ। ਮਿਲਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੀ ਅਰੈਸਟ ਪਾਤੀ। ਜਦੋਂ ਅਰੈਸਟ ਤੋਂ ਉਪਰੰਤ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਇਹਨਾਂ ਨੂੰ ਪੇਸ਼ ਕਰ ਦਿਓ SDM ਦੇ, ਵੀ ਅਸੀਂ ਇਹਨਾਂ ਦੀ ਜ਼ਮਾਨਤ ਕਰਾ ਦਿੰਦੇ ਹਾਂ।
ਚਾਰਜ ਕੀ ਲਾਇਆ ਇਹਨਾਂ ਨੇ?
ਤੇ 751 ਦਾ ਜੀ, 751 ਦਾ ਪਰਚਾ ਜਿਹੜਾ ਉਹਨਾਂ ਦਿੱਤਾ। ਅਸੀਂ ਉਹ ਕਿਹਾ, ਜਦੋਂ ਉਹਨਾਂ ਨੇ ਨਾ ਕਿਹਾ, ਬਾਰ-ਬਾਰ ਅਸੀਂ ਕਹਿਣ ਦੇ ਅਸੀਂ ਬੇਨਤੀ ਦੀ ਨਾ ਮੰਨੀ ਇਹਨਾਂ ਨੇ, ਫਿਰ ਅਸੀਂ ਜਿਹੜਾ ਸਾਨੂੰ ਐਜੀਟੇਸ਼ਨ ਕਰਨ ਲਈ ਪੁਲਿਸ ਪ੍ਰਸ਼ਾਸਨ ਨੇ ਮਜਬੂਰ ਕੀਤਾ। ਪਰ ਹੁਣ ਬਹੁਜਨ ਸਮਾਜ ਪਾਰਟੀ ਜਿਹੜਾ 22 ਤਰੀਕ ਨੂੰ ਵੀ ਅਸੀਂ ਇਹਦਾ ਤਿੱਖਾ ਸੰਘਰਸ਼ ਕਰਾਂਗੇ। ਆਉਣ ਵਾਲੇ ਸਮੇਂ ਦੇ ਅਸੀਂ ਇਹਦਾ ਦਰਖਾਸਤ ਵੀ ਬਰਾਬਰ ਪੇਸ਼ ਕਰੀ ਆ, ਉਹ ਵੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਵੀ ਜਿਹੜੀ ਇਹ ਅਸੀਂ ਉਹਨਾਂ ਦੇ ਦੋਸ਼ੀ ਜਿਹੜੇ ਨੇ, ਜਿਹਨੇ ਦਰਖਾਸਤ ਦਿੱਤੀ, ਉਹਨਾਂ ਬਰਖਲਾਫ ਵੀ ਦਰਖਾਸਤ ਦਿੱਤੀ ਆ, ਉਹਨਾਂ ਦੇ ਵੀ ਬਣਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਆ, ਜੋ ਅਸੀਂ ਉਹਨਾਂ ਤੇ ਲਿਖਾਇਆ।
ਪਰਚਾ ਕਰਾਇਆ।
ਹਾਂ, SC act ਦਾ ਵੀ ਉਹਨਾਂ ਦੀ ਜਾਤੀ ਖਿਲਾਫ ਬੋਲੇ ਨੇ ਤੇ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਨੇ ਤੇ ਹੋਰ ਵੀ ਜਿਹੜੀਆਂ ਕਾਫੀ ਇਹਨਾਂ ਨੂੰ ਗੱਲਾਂ ਕਹੀਆਂ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਧੰਨਵਾਦ।
ਜੈ ਭੀਮ।
ਧਰਮਿੰਦਰ ਸਰਪੰਚ, ਧਰਮਿੰਦਰ ਸਰਪੰਚ
ਐਸੀ ਸਰਪੰਚ ਜਿੰਦਾਬਾਦ। ਵੱਲੋਂ ਧਰਨਾ ਲਾਇਆ ਜਾ ਰਿਹਾ ਤੇ ਇਹਦੇ
ਪਹਿਲਾਂ ਫੋਨ ਬੰਦ ਕਰ।
ਇੱਕ ਜਤਿੰਦਰ ਸਿੰਘ ਪੰਚ ਨੇ ਨਾਲ ਉਹਦੇ ਬੰਦੇ ਹੋਰ ਨੇ, ਉਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਸਾਨੂੰ ਪ੍ਰਗਟ ਸਿੰਘ ਭੱਦਲ ਸੂਏ ਦੇ ਹੈਗੇ ਨੇ, ਇਹਨਾਂ ਨੇ ਗਾਲਾਂ ਕੱਢੀਆਂ ਨੇ, ਮੰਦਾ ਚੰਗਾ ਬੋਲਿਆ।
ਫੋਨ ਬੰਦ ਕਰ ਲੈਂਦੇ।
ਇਹਨੂੰ ਪੜਤਾਲ ਦੇ ਸੰਬੰਧ 'ਚ ਕੱਲ੍ਹ ਵੀ ਬੁਲਾਇਆ ਸੀ, ਕੱਲ੍ਹ ਨਹੀਂ ਆਏ, ਅੱਜ ਆਏ ਸੀ। ਇਹਨਾਂ ਦਾ ਆਪਸ 'ਚ ਰਾਜੀਨਾਮਾ ਨਹੀਂ ਹੈ, ਨੁਕਸੇ ਨੂੰ ਦੇਖਦੇ ਹੋਏ ਅਸੀਂ ਰੋਕੂ ਕਾਰਵਾਈ ਕੀਤੀ ਹੈ। ਜੇ ਨਾ ਕਰਦੇ ਤਾਂ ਦੁਬਾਰਾ ਫਿਰ ਘਰ ਜਾ ਕੇ, ਪਿੰਡ ਜਾ ਕੇ ਲੜਾਈ ਝਗੜਾ ਕਰ ਸਕਦੇ ਹਾਂ।
ਇਹ ਨਸ਼ਾ ਮੁਹਿੰਮ ਕੈਂਪ ਦੇ ਦੌਰਾਨ ਹੋਈ ਹੈ ਇਹਨਾਂ ਦੀ ਲੜਾਈ ਜਿਹੜਾ ਉੱਥੇ ਲੱਗਿਆ ਹੋਇਆ?
ਨਹੀਂ, ਨਸ਼ਾ ਮੁਹਿੰਮ ਦੌਰਾਨ ਨਹੀਂ ਹੋਈ।
ਅੱਛਾ ਜੀ।
ਦੂਜੀ ਪਾਰਟੀ ਦਾ ਵੀ ਕਹਿਣਾ ਵੀ ਇਹਨਾਂ ਵੱਲੋਂ ਵੀ ਕੰਪਲੇਂਟ ਦਿੱਤੀ ਗਈ, ਇਹਨਾਂ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲੇ ਗਏ ਸੀਗੇ।
ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਨਹੀਂ ਦਿੱਤੀ।
ਉਹ ਕਹਿੰਦੇ ਸੀ ਇਹਨਾਂ ਨੂੰ ਕਰਾਇਆ, ਕਹਿੰਦੇ ਕ੍ਰਾਸ ਪਰਚਾ ਕਰਾਇਆ।
ਕਿਹਨੇ ਕਰਾਇਆ ਜੀ?
ਇੱਥੇ ਇਹਨਾਂ ਨੇ, ਦੂਜੇ ਬੰਦੇ ਨੇ ਜਿਹੜੇ ਧਰਮਿੰਦਰ ਉਹਨਾਂ ਨੇ।
ਤੇ ਉਹਨਾਂ ਨੇ ਇਹ ਵੀ ਆਰੋਪ ਲਾਇਆ ਵੀ SHO ਸਾਹਿਬ ਵੱਲੋਂ ਇਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ SDM ਸਾਹਿਬ ਦੇ ਕੋਲ।
ਇਹ ਤਾਂ ਅਰੈਸਟ ਹੀ ਲੇਟ ਪਈ ਹੈ, ਸ਼ਾਮ ਨੂੰ ਤਾਂ ਪਈ ਹੈ।
ਕਿੰਨੇ ਵਜੇ ਹੋਈ ਅਰੈਸਟ?
ਮੈਂ ਪੁੱਛ ਲੈਣਾ ਕਿੰਨੇ ਕੁ ਵਜੇ ਹੋਈ ਹੈ।
ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਨੇ ਜੀ ਇਹਦੇ 'ਚ?
ਰੋਕੂ ਕਾਰਵਾਈ ਕੀਤੀ ਹੈ 126, 107 BNSS।
ਤੇ ਹੁਣ ਧਰਨਾ ਲਗਾਇਆ ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਉਹਨਾਂ ਨੂੰ ਅਸੀਂ ਦੱਸਿਆ ਸੀਗਾ ਕਿ ਹੁਣ ਜੇ ਇੱਥੇ SDM ਦਫ਼ਤਰ ਕੋਈ ਬੈਠੇ, SDM ਸਾਹਿਬ ਹੈ ਨਹੀਂਗੇ, ਜੇ ਹੈਗੇ ਤਾਂ ਅਸੀਂ ਪੇਸ਼ ਕਰ ਦਾਂਗੇ, ਪਰ ਹੁਣ SDM ਸਾਹਿਬ ਹੈ ਨਹੀਂ, ਜਦੋਂ ਹੋਏ ਅਸੀਂ ਪੇਸ਼ ਕਰਕੇ ਇਹਨੂੰ ਰਿਲੀਜ਼ ਕਰ ਸਕਦੇ ਹਾਂ ਆਪਣੇ ਤੌਰ ਤੇ।
ਕੱਲ੍ਹ ਨੂੰ ਤੁਸੀਂ ਪੇਸ਼ ਕਰ ਦੋਗੇ?
ਹਾਂ, ਕੱਲ੍ਹ ਨੂੰ ਕਰਨਾ ਹੀ ਹੈ ਜੀ, ਕੱਲ੍ਹ ਨੂੰ ਕਰਨਾ ਹੈ।
ਜੋ ਕਾਰਵਾਈ ਹੋਊਗੀ ਫਿਰ ਉਹਨਾਂ ਨੇ ਦੇਖਣੀ ਹੈ।
ਹਾਂ, ਬਸ ਉਹਨਾਂ ਨੇ ਦੇਖਣਾ, ਅਸੀਂ ਤਾਂ ਜਿਹੜੇ ਹੈਗੇ SDM ਸਾਹਿਬ ਦੇ ਉਹਨਾਂ ਨੂੰ ਪੇਸ਼ ਕਰ ਦਾਂਗੇ।
ਜਦੋਂ ਅੱਜ ਬੁਲਾਇਆ ਸੀ, ਦੂਜੀ ਪਾਰਟੀ ਕਹਿੰਦੇ ਆਈ ਨਹੀਂ ਸੀ ਜੀ।
ਆਈ ਹੈ ਜੀ, ਕਿਉਂ ਨਹੀਂ ਆਈ?
ਠੀਕ ਹੈ ਜੀ।
ਹਾਂ, ਬਿਲਕੁਲ ਆਈ ਹੈ।
ਠੀਕ ਹੈ।
ਕਿੰਨੇ ਬੰਦਿਆਂ ਦੇ ਖਿਲਾਫ ਪਰਚਾ ਹੈ?
ਪ੍ਰਗਟ ਸਿੰਘ ਦੇ ਖਿਲਾਫ ਪਰਚਾ ਨਹੀਂ ਹੈ ਜੀ, 752, ਮਤਲਬ ਰੋਕੂ ਕਾਰਵਾਈ ਕੀਤੀ ਗਈ ਹੈ।
ਪ੍ਰਗਟ ਸਿੰਘ ਦੇ ਖਿਲਾਫ। 752। ਠੀਕ ਹੈ। ਉਹਨਾਂ ਨੂੰ ਪਾਬੰਦ ਕਰਨ ਵਾਸਤੇ ਹੈ।
ਇਹ ਪਰਸੋਂ
ਹਾਂ ਵੀ ਲੜਾਈ ਝਗੜਾ ਦੁਬਾਰਾ ਹੋਵੇ ਜੀ।
ਠੀਕ ਹੈ।
ਕੱਲ ਵੀ ਫੇਸਬੁੱਕ ਤੇ ਪ੍ਰਗਟ ਸਿੰਘ ਵੱਲੋਂ ਲਾਈਵ ਹੋ ਕੇ ਕਿਹਾ ਸੀ ਮੈਨੂੰ ਪੁਲਿਸ ਧੱਕੇ ਨਾਲ ਚੱਕਣ ਆਈ ਹੈ ਤੇ ਗ੍ਰਿਫਤਾਰ ਕਰਨ ਆਈ ਹੈ।
ਪਤਾ ਨਹੀਂ ਮੈਨੂੰ, ਅਸੀਂ ਤਾਂ ਬੁਲਾਇਆ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਅਸੀਂ ਇਹਨੂੰ ਬੁਲਾਇਆ ਸੀਗਾ ਦਰਖਾਸਤ ਦੇ ਸੰਬੰਧ 'ਚ, ਉਹਨਾਂ ਨੇ ਦਰਖਾਸਤ ਦਿੱਤੀ ਹੈ।
ਨਹੀਂ, ਉਹਨਾਂ ਵੱਲੋਂ ਜਦੋਂ ਵੀਡੀਓ ਬਣਾਈ ਗਈ ਤਾਂ ਪੁਲਿਸ ਉੱਥੋਂ ਭੱਜਦੀ ਨਜ਼ਰ ਆ ਰਹੀ ਸੀ ਕੱਲ੍ਹ ਵੀਡੀਓ ਦੇ ਵਿੱਚ।
ਨਹੀਂ ਭੱਜਣਾ ਕਿਉਂ ਹੈ ਜੀ, ਬੁਲਾਇਆ ਸੀ ਕੱਲ, ਨਹੀਂ ਆਏ ਹੈਗੇ, ਕਹਿੰਦੇ ਅਸੀਂ ਆ ਜਾਂਗੇ।
ਉਹ ਵਿੱਚ ਪ੍ਰਗਟ ਸਿੰਘ ਬੋਲ ਰਹੇ ਸੀ ਵੀ ਪੁਲਿਸ ਮੈਨੂੰ ਲੈਣ ਆਈ ਸੀ, ਵੀ ਹੁਣ ਜਦੋਂ ਮੋਤਬਰ ਬੰਦੇ ਪਿੰਡ ਦੇ ਆ ਗਏ ਤਾਂ ਪੁਲਿਸ ਚਲੀ ਗਈ
ਵੀ ਜੀ ਮੇਰਾ ਭਰਾ ਸਰਪੰਚ ਆ, ਮੈਨੂੰ ਫੋਨ ਕਰ ਦਿੱਤਾ ਵੀ।
ਨਹੀਂ ਉਹ ਕਹਿ ਰਹੇ ਸੀ ਕਿ ਅਸੀਂ ਆ ਜਾਂਗੇ, ਕੋਈ ਗੱਲ ਨਹੀਂ ਜੀ।
ਅੱਛਾ ਅੱਛਾ।
ਹਾਂ ਵੀ ਅਸੀਂ ਆ ਜਾਂਗੇ, ਉਹਨੂੰ ਬੁਲਾਇਆ ਸੀ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਚਲੋ।
ਵੀਰ ਤੁਸੀਂ ਟਾਈਮ ਦੇ ਆਏ ਸੀ ਵੀ ਇੰਨੇ ਵਜੇ ਆਏ।
ਹਾਂ ਹਾਂ, ਉਹ ਟਾਈਮ ਦੇਣ ਗਏ ਸੀ, ਉਹਨੂੰ ਟਾਈਮ ਦੇ ਦਿੱਤਾ ਸੀ, ਉਹ ਕਹਿੰਦੇ ਅਸੀਂ ਆ ਜਾਂਗੇ।
ਧੰਨਵਾਦ।
ਐਸੀ ਸਰਪੰਚ ਜਿੰਦਾਬਾਦ, ਐਸੀ ਸਰਪੰਚ ਜਿੰਦਾਬਾਦ।
ਚੱਲ ਆ ਜਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਗੇ ਆ ਜਾ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
SHO ਜੀ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭੁਪਿੰਦਰ ਸਰਪੰਚ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ।